ਕੀ ਕਹਿਣਾ ਚਾਹੋਗੇ, ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ ਬਿਲਕੁਲ ਨਜ਼ਦੀਕ ਹੈ ਤੇ ਵੱਖ-ਵੱਖ ਪਾਰਟੀਆਂ ਆਪਣਾ ਅਲੱਗ-ਅਲੱਗ ਮੈਨੀਫੈਸਟੋ ਲੈ ਕੇ ਆਈ ਆ, ਤੇ ਜਿਹੜੀ ਪੁਰਾਣੀ ਸੱਤਾ ਦੇ ਵਿੱਚ ਪਾਰਟੀ ਹੈ ਕਾਂਗਰਸ ਪਾਰਟੀ, ਇਹਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਉਹ ਵੀ ਕਹਿ ਰਹੀ ਹੈ ਕਿ ਅਸੀਂ ਬਹੁਤ ਕੁਝ ਪੰਜਾਬ ਲਈ ਕੀਤਾ।
ਦੇਖੋ ਜੀ, ਜਿੰਨੀਆਂ ਵੀ ਪਾਰਟੀਆਂ ਨੇ, ਜਿਹੜੀਆਂ ਸਾਡੀਆਂ ਪੁਰਾਣੀਆਂ ਪਾਰਟੀਆਂ ਨੇ, ਕਾਂਗਰਸ ਦੀ ਸਰਕਾਰ ਲਾ ਲਓ ਹਨਾ, ਦਿੱਲੀ ਤੋਂ ਚੱਲਦੀ ਹੈ, ਅਕਾਲੀ ਦਲ ਦੀ ਲਾ ਲਓ, ਚਲੋ ਪੰਜਾਬ ਦੀ ਰੀਜਨਲ ਪਾਰਟੀ ਹੈ ਹਨਾ, ਪੰਜਾਬ ਦੀ ਪਾਰਟੀ ਹੈ, ਕੋਈ ਬਾਹਰ ਦੀ ਪਾਰਟੀ ਨਹੀਂ। ਪਹਿਲਾਂ ਬੀਜੇਪੀ ਦੇ ਨਾਲ ਸੀ, ਉਹਨਾਂ ਦਾ ਗਠਬੰਧਨ ਟੁੱਟ ਗਿਆ ਉਹਨਾਂ ਦਾ। ਮੈਨੀਫੈਸਟੋ ਜੋ ਮਰਜ਼ੀ ਦੇਈ ਜਾਣ, ਜਿਹੜਾ ਕੁਝ ਮਰਜ਼ੀ ਦੇਈ ਜਾਣ ਜੀ, ਅੱਜ ਤੱਕ ਕੋਈ ਕੰਮ ਨਾ ਹੀ ਇਤਨੇ ਕੀਤਾ ਤੇ ਨਾ ਹੀ ਕਰਨਾ। ਇਸ ਟਾਈਮ ਜਨਤਾ ਦਾ ਬਹੁਤ ਬੁਰਾ ਹਾਲ ਆ, ਮਹਿੰਗਾਈ ਬਹੁਤ ਜ਼ਿਆਦਾ ਹੈ, ਹਰ ਚੀਜ਼ ਮਹਿੰਗੀ ਹੈ। ਰੇਤਾ ਕਹਿੰਦੇ ਸੀ ਪੰਜ ਰੁਪਏ ਮਿਲੂਗੀ, ਉਹ ਅੱਜ ਵੀ ਪੈਂਤੀ ਰੁਪਏ ਫੁੱਟ ਮਿਲਦੀ ਪਈ ਆ। ਦੱਸੋ ਇਹਨਾਂ ਦਾ ਕੀ ਕਹੀਏ।
ਪਰ ਤੁਹਾਡੇ ਹਲਕੇ ਚੋਂ ਕੈਬਨਿਟ ਮਿਨਿਸਟਰ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ, ਉਹ ਕਹਿੰਦੇ ਕਿ ਮੈਂ ਆਪਣਾ ਹਲਕਾ ਨਿਹਾਰ ਦਿੱਤਾ ਕਿ ਜਿੰਨੇ ਵੀ ਲੁਧਿਆਣੇ 'ਚ ਪ੍ਰੋਜੈਕਟ ਆਏ ਨੇ ਮੇਰੀ ਦੇਣ ਹੈ। ਤੇ ਫੂਡ ਸਪਲਾਈ ਮਿਨਿਸਟਰੀ ਵੀ ਹੈ, ਕਹਿੰਦੇ ਕਿ ਮੈਂ ਗਰੀਬ ਲੋਕਾਂ ਨੂੰ ਬੜੀ ਦਾਲਾਂ ਕਣਕ ਵੰਡ ਦਿੱਤੀ, ਬੜੇ ਨੀਲੇ ਕਾਰਡ ਬਣਾਏ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿੱਦਾਂ ਤੁਸੀਂ ਉਹਨਾਂ ਦੇ ਆਪਣੇ ਭਾਰਤ ਭੂਸ਼ਣ ਆਸ਼ੂ ਜੀ ਦੇ ਇਲਾਕੇ ਦੇ ਲਾ ਲਓ, ਚਲੋ ਉਹਨਾਂ ਨੇ ਆਪਣੇ ਇਲਾਕੇ 'ਚ ਕੁਝ ਕੰਮ ਕਰਾਏ ਵੀ ਨੇ, ਇਹ ਨਹੀਂ ਹੈ ਵੀ ਨਹੀਂ ਕੰਮ ਕਰਾਏ, ਕੰਮ ਕਰਾਏ ਨੇ, ਪਾਰਕਾਂ ਵਗੈਰਾ ਵੀ ਬਣਾਈਆਂ ਨੇ। ਤੁਸੀਂ ਆਪਾਂ ਪਾਰਕ 'ਚ ਖੜ੍ਹੇ ਆ, ਦੇਖੋ ਆ ਝੂਲੇ ਝਾਲੇ ਲੱਗੇ, ਐਕਸਰਸਾਈਜ਼ ਵਾਲੀਆਂ ਮਸ਼ੀਨਾਂ ਲੱਗੀਆਂ ਨੇ, ਹੋਰ ਵੀ ਕਈ ਕੰਮ ਕਰਾਏ ਨੇ। ਪਰ ਜੇ ਕਿਹਾ ਜਾਵੇ ਵੀ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਕੋਈ ਐਡਾ ਕੋਈ ਖਾਸ ਕੋਈ ਕੰਮ ਨਹੀਂ ਹੋਇਆ। ਸੜਕਾਂ ਦਾ ਬਹੁਤ ਬੁਰਾ ਹਾਲ ਆ, ਸ਼ੇਰਪੁਰ ਚੌਂਕ ਦੇਖ ਲਓ ਟੁੱਟਿਆ ਪਿਆ, ਸਾਰਾ ਦਿਨ ਜਾਮ ਲੱਗਿਆ ਰਹਿੰਦਾ। ਜਿੱਧਰ ਮਰਜ਼ੀ ਚਲੇ ਜਾਓ, ਮੀਂਹ ਦਾ ਕੋਈ ਪਾਣੀ, ਜਦੋਂ ਮੀਂਹ ਪੈ ਪਾਣੀ ਪੈ ਖੜਦਾ ਹੈ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ, ਚਾਰ ਚਾਰ ਫੁੱਟ ਪਾਣੀ ਖੜਦਾ ਹੈ। ਸਾਰੇ ਪਾਸੇ ਹੀ ਬੁਰਾ ਹਾਲ ਹੈ ਜੀ ਇਸ ਟਾਈਮ ਦਾ।
ਸਰ, ਬੇਅਦਬੀਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੇਅਦਬੀਆਂ ਨੂੰ ਲੈ ਕੇ ਜੀ ਦੇਖੋ, ਇਹ ਤਾਂ ਕੋਈ ਸਮਝ ਲਓ ਵੀ ਕੋਈ ਸਾਜ਼ਿਸ਼ਾਂ ਹੀ ਨੇ ਜਿਹੜੀਆਂ ਜੀ ਆਹ ਕੁਛ ਕਰ ਰਹੀਆਂ ਨੇ। ਪੰਜਾਬ ਦਾ ਜਿਹੜਾ ਭਾਈਚਾਰਾ ਹੈ, ਹਿੰਦੂ ਸਿੱਖ ਮੁਸਲਮਾਨ ਭਾਈਚਾਰਾ ਹੈ, ਇਹਨੂੰ ਖਰਾਬ ਕਰਨਾ ਚਾਹੁੰਦੇ ਆ, ਆਪਸ 'ਚ ਲੜਾਉਣਾ ਚਾਹੁੰਦੇ ਆ। ਪਰ ਜੋ ਵੀ ਹੈ, ਪੰਜਾਬ ਨੇ ਸ਼ੁਰੂ ਤੋਂ ਇਹਨਾਂ ਜਿਹੜੇ ਇਹੋ ਜਿਹੇ ਜਿਹੜੇ ਬਾਹਰਲੇ ਲੋਕ ਨੇ, ਬਾਹਰਲੀਆਂ ਤਾਕਤਾਂ ਨੇ, ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਔਰ ਇਹਨਾਂ ਨੂੰ ਜੁੱਤੀਆਂ ਮਾਰ ਕੇ ਭਜਾਇਆ। ਜਿਹੜੀ ਕੱਲ੍ਹ ਬੇਅਦਬੀ ਹੋਈ ਹੈ ਆਪਣੇ ਮਾਤਾ ਪਟਿਆਲੇ ਕਾਲੀ ਮਾਤਾ ਮੰਦਿਰ ਦੇ, ਉਹ ਬੜੀ ਨਿੰਦਣਯੋਗ ਹੈ, ਬਹੁਤ ਹੀ ਅਸੀਂ ਉਹਦਾ ਬਹੁਤ ਹੀ ਜ਼ਿਆਦਾ ਵਿਰੋਧ ਕਰਦੇ ਹਾਂ।
ਕਿਵੇਂ ਦੇਖਦੇ ਹੋ ਕਿ ਇਲੈਕਸ਼ਨ ਸਿਰ ਤੇ ਨੇ, ਕਿਹਾ ਜਾਂਦਾ ਇਲੈਕਸ਼ਨ 'ਚ ਲਾਅ ਐਂਡ ਆਰਡਰ ਮੇਨਟੇਨ ਰਹਿੰਦਾ ਹੈ ਕਿ ਕੁਛ ਇੱਦਾਂ ਦੀ ਵਾਰਦਾਤਾਂ ਨਹੀਂ ਹੁੰਦੀਆਂ, ਪਰ ਇਲੈਕਸ਼ਨਾਂ ਤੋਂ ਚੰਦ ਦਿਨ ਪਹਿਲਾਂ ਹੀ ਇੱਦਾਂ ਦੀ ਵੱਡੀ ਬੇਅਦਬੀ ਕਾਂਡ ਹੋ ਗਿਆ?
ਦੇਖੋ ਜੀ, ਲਾਅ ਐਂਡ ਆਰਡਰ ਦੀ ਤਾਂ ਇਸ ਟਾਈਮ ਜਿਹੜੀ ਸਥਿਤੀ ਆ ਉਹ ਤਾਂ ਇਸ ਟਾਈਮ ਬੁਰੇ ਹਾਲ ਹੀ ਆ ਦੇਖਿਆ ਜਾਵੇ ਤਾਂ। ਰੋਜ਼ ਜਿਹੜੀਆਂ ਨੇ ਚੋਰੀਆਂ ਚਕਾਰੀਆਂ, ਛੀਨਾ ਛਪਟੀ, ਕੋਈ ਪਰਸ ਖੋਹ ਕੇ ਲੈ ਗਿਆ, ਕੋਈ ਮੋਬਾਈਲ ਖੋਹ ਕੇ ਲੈ ਗਿਆ, ਇਹ ਸਭ ਤਾਂ ਚੱਲੀ ਜਾਣਾ ਜੀ। ਲਾਅ ਐਂਡ ਆਰਡਰ ਜਿੰਨਾ ਮਰਜ਼ੀ ਮੇਨਟੇਨ ਕਰ ਲਓ, ਲੁਧਿਆਣਾ ਸ਼ਹਿਰ ਇੱਕ ਹਿਸਾਬ ਦਾ ਦਿੱਲੀ ਸ਼ਹਿਰ ਬਣ ਗਿਆ ਜੀ। ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ ਇੱਥੇ, ਅਲੱਗ-ਅਲੱਗ ਤਰ੍ਹਾਂ ਦੀਆਂ ਸਿਸਟਮ ਹੈ, ਇਹ ਸਭ ਤਾਂ ਚੱਲੀ ਜਾਣਾ। ਲਾਅ ਐਂਡ ਆਰਡਰ ਇੱਥੇ ਕਦੇ ਮੇਨਟੇਨ ਨਹੀਂ ਹੋ ਸਕਦਾ।
ਸਰ, ਤੁਸੀਂ ਭਾਰਤ ਭੂਸ਼ਣ ਆਸ਼ੂ ਜੀ ਦੇ ਹਲਕੇ ਦੇ ਵਿੱਚ ਰਹਿੰਦੇ ਹੋ, ਕਿਵੇਂ ਦੇਖਦੇ ਹੋ ਕਿ ਜਿਹੜੇ ਉਹਨਾਂ ਨੇ ਪ੍ਰੋਜੈਕਟ ਲਿਆਏ, ਉਹ ਕਹਿੰਦੇ ਮੈਂ ਬੜੇ ਪ੍ਰੋਜੈਕਟ ਲਿਆਂਦੇ ਲੁਧਿਆਣੇ ਦੇ ਵਿੱਚ, ਤੇ ਕੰਮ ਕਰਨ ਨੂੰ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ?
ਬਿਲਕੁਲ ਸਹੀ ਕਹਿ ਰਹੇ ਜੀ, ਉਹ ਬਹੁਤ ਪ੍ਰੋਜੈਕਟ ਲੈ ਕੇ ਆਏ ਆ, ਆਰ ਓ ਵੀ ਬਣ ਰਿਹਾ। ਸੜਕਾਂ ਦੇਖ ਲਓ, ਸੜਕਾਂ ਆਪਣੇ ਏਰੀਏ 'ਚ ਹੀ, ਪੂਰੇ ਵੈਸਟ ਦੇ ਏਰੀਏ 'ਚ ਬੱਲੇ ਬੱਲੇ ਕਰਾਈ ਪਈ ਹੈ। ਬੁੱਢਾ ਦਰਿਆ ਦਾ ਲੈ ਕੇ ਸਾਢੇ ਛੇ ਸੌ ਕਰੋੜ ਰੁਪਇਆ ਲਾਇਆ ਜੀ ਉਹਨਾਂ ਨੇ। ਉਹਨਾਂ ਵੱਲੋਂ ਕੋਈ ਕਮੀ ਨਹੀਂ ਹੈ ਇਸ ਏਰੀਏ ਦੇ ਵਿੱਚ ਵੀ ਕੰਮ ਦੀ ਨੁਹਾਰ ਸਾਰੀ ਬਦਲੀ ਹੋਈ ਹੈ ਜੀ ਉਹਨਾਂ ਨੇ। ਆਰ ਓ ਵੀ ਬਣ ਰਿਹਾ, ਅੰਡਰ ਪ੍ਰੋਜੈਕਟ ਵੀ ਚੱਲਦੇ ਪਏ ਆ, ਸਾਰੇ ਪ੍ਰੋਜੈਕਟ ਵਧੀਆ ਚੱਲ ਰਹੇ ਆ ਜੀ।
ਤੇ ਉਹਨਾਂ ਦੇ ਸਾਥੀ ਕਿਸੇ ਟਾਈਮ ਰਹੇ ਗੁਰਪ੍ਰੀਤ ਗੋਗੀ ਜੀ, ਉਹ ਹੁਣ ਬਾਗੀ ਹੋ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ। ਉਹ ਕਹਿੰਦੇ ਕਿ ਆਸ਼ੂ ਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ, ਸਿਰਫ ਹਵਾ ਦੇ ਵਿੱਚ ਕੰਮ ਰਹਿ ਗਏ ਉਹਨਾਂ ਦੇ।
ਭਾਜੀ, ਗੱਲ ਪਤਾ ਕੀ ਆ, ਨੌ ਸੌ ਚੂਹੇ ਖਾ ਕੇ ਬਿੱਲੀ ਹਜ ਕੋ ਚਲੀ ਵਾਲਾ ਹਾਲ ਹੈ ਵੀ ਤਿੰਨ ਵਾਰੀ ਆਪਾਂ ਇਲੈਕਸ਼ਨ ਲੈ ਜਿੱਤ ਲਈ ਐਮਸੀ ਦੀ, ਕਿਹਦੇ ਸਿਰ ਤੇ ਜਿੱਤੀ? ਆਸ਼ੂ ਭਾਈ ਦੇ ਸਿਰ ਤੇ ਜਿੱਤੀ। ਦੋ ਵਾਰੀ ਐਮਐਲਏ ਰਹਿ ਚੁੱਕੇ ਆ, ਕੈਬਨਿਟ ਮਿਨਿਸਟਰ ਰਹਿ ਚੁੱਕੇ ਆ। ਹੁਣ ਉਹਨਾਂ ਨੂੰ ਟਿਕਟ ਦੇ ਲਾਲਸਾ ਸੀਗੀ, ਟਿਕਟ ਆਮ ਆਦਮੀ ਪਾਰਟੀ ਤੋਂ ਮਿਲ ਗਈ। ਆਮ ਆਦਮੀ ਪਾਰਟੀ ਦਾ ਬੁਰਾ ਹਾਲ ਆ, ਉਹਨਾਂ ਦੇ ਕੋਲ ਆਪਣੇ ਕੋਈ ਵੀ ਕੈਂਡੀਡੇਟ ਨਹੀਂ ਹੈਗਾ। ਸਾਰੇ ਜਿਹੜੇ ਜਿੰਨੇ ਵੀ ਕੈਂਡੀਡੇਟ, ਦਲਜੀਤ ਭੋਲਾ ਲੈ ਲਓ, ਅਸ਼ੋਕ ਪ੍ਰੈਸ਼ ਪੱਪੀ ਲੈ ਲਓ, ਕੁਲਵੰਤ ਸਿੱਧੂ ਲੈ ਲਓ, ਇਹ ਲੈ ਲਓ, ਸਾਰੇ ਕਾਂਗਰਸ ਚੋਂ ਕੱਢੇ ਹੋਏ ਆ। ਕਾਂਗਰਸ ਦੇ ਵਿੱਚੋਂ ਵੀ ਇੱਧਰਲੇ ਪਾਸੇ ਆਏ ਆ, ਕਿਉਂਕਿ ਇਹਨਾਂ ਕੋਲ ਆਪਣਾ ਕੋਈ ਆਧਾਰ ਹੈ ਨਹੀਂਗਾ ਆਮ ਆਦਮੀ ਪਾਰਟੀ ਦਾ। ਕੋਈ ਲੁਧਿਆ- ਪੰਜਾਬ ਦੇ ਵਿੱਚ ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ।
ਆਮ ਆਦਮੀ ਪਾਰਟੀ ਬਹੁਤ ਵੱਡੇ ਵਾਅਦੇ ਕਰ ਰਹੀ ਹੈ, ਅਸੀਂ ਜਨਾਨੀ ਨੂੰ ਹਜ਼ਾਰ ਰੁਪਇਆ ਵਾ ਦੇਵਾਂਗੇ। ਅਕਾਲੀ ਦਲ ਵੀ ਵਾਅਦੇ ਕਰ ਰਹੀ, ਅਸੀਂ ਅ, ਦੋ ਹਜ਼ਾਰ ਤੇ ਅੱਠ ਸਿਲੰਡਰ ਦੇਵਾਂਗੇ। ਕਾਂਗਰਸ ਵੀ ਕਰ ਰਹੀ ਹੈ। ਤੁਸੀਂ ਤਿੰਨਾਂ ਪਾਰਟੀਆਂ ਬਾਰੇ ਕੀ ਕਹਿਣਾ ਚਾਹ ਰਹੇ ਹੋ ਜੀ?
ਭਾਜੀ, ਜਿ- ਜਿ- ਜਿੰਨੀ ਜਿੰਨੀ ਗੱਲ ਹੈ ਕਾਂਗਰਸ ਦੀ, ਕਾਂਗਰਸ ਤਾਂ ਬਾਲੇ ਬਦਲਣ ਵਾਸਤੇ ਲੋਕਾਂ ਨੂੰ ਵੀਹ ਵੀਹ ਪੱਚੀ ਪੱਚੀ ਹਜ਼ਾਰ ਆਇਆ ਵੀ ਹੈ। ਕੈਂਪ 'ਚ ਪੁੱਛ ਲਓ, ਕਿਸੇ ਏਰੀਆ ਕੇ ਪੁੱਛ ਲਓ। ਇਹ ਜਿਹੜੇ ਵਾਅਦੇ ਕਰਦੇ ਪਏ ਹਜ਼ਾਰ ਰੁਪਇਆ ਦਿਆਂਗੇ, ਦੋ ਹਜ਼ਾਰ ਦਿਆਂਗੇ, ਤੁਸੀਂ ਆਪਾਂ ਰੋਜ਼ਗਾਰ ਕਿਉਂ ਨਾ ਦਈਏ ਲੋਕਾਂ ਨੂੰ? ਵੀ ਰੋਜ਼ਗਾਰ ਦਿਓ ਲੋਕਾਂ ਨੂੰ, ਲੋੜ ਨਾ ਪਵੇ ਇਹਨਾਂ ਚੀਜ਼ਾਂ ਦੀ, ਲੋਕੀ ਆਪੇ ਰੋਜ਼ਗਾਰ ਆਏਗਾ, ਆਪੇ ਕਮਾ ਕੇ ਖਾਣਗੇ ਜੀ। ਇਹ ਤਾਂ ਲੋਕਾਂ ਨੂੰ ਪੁੱਛੋ ਕਰਨ ਵਾਸਤੇ ਇਹ ਬਿਆਨ ਦੇ ਰਹੇ ਆ।
ਪਰ ਕਿਵੇਂ ਦੇਖ ਰਹੇ ਹੋ ਕਿ ਪਿਛਲੇ ਦਿਨੀ ਇੱਕ ਪ੍ਰੋਫੈਸਰ ਭੁੱਲਰ ਨੇ, ਜੋ ਕਿ ਸਿੱਖ ਜਥੇਬੰਦੀਆਂ ਵੱਲੋਂ ਸਿੱਖ ਕੈਦੀ ਨੇ ਉੱਥੇ ਬੰਦ ਨੇ ਦਿੱਲੀ ਦੇ ਵਿੱਚ, ਪੰਜਾਬ ਸਰਕਾਰ ਨੇ ਬਾਈ ਰਿਟਨ ਲਿਖ ਕੇ ਦੇ ਦਿੱਤਾ, ਸੈਂਟਰ ਗਵਰਨਮੈਂਟ ਵੱਲੋਂ ਰਿਟਨ ਲਿਖਿਆ ਗਿਆ ਵਾ, ਸੁਪਰੀਮ ਕੋਰਟ ਨੇ ਰਿਹਾਈ ਦੇ ਆਰਡਰ ਦੇ ਦਿੱਤੇ, ਪਰ ਦਿੱਲੀ ਸਰਕਾਰ ਕਹਿੰਦੀ ਹੈ ਕਿ ਆਤੰਕਵਾਦੀ ਨੇ, ਇਹਨਾਂ ਨੂੰ ਛੱਡਿਆ ਨਹੀਂ ਜਾ ਸਕਦਾ, ਇਹ ਬਹੁਤ ਵੱਡੇ ਖਤਰਨਾਕ ਹੋ ਸਕਦੇ ਨੇ ਦੇਸ਼ ਲਈ।
ਭਾਜੀ, ਕੇਜਰੀਵਾਲ ਦਾ ਕੱਲ ਬਿਆਨ ਆਇਆ ਹੈ, ਭਗਵੰਤ ਮਾਨ ਦਾ ਵੀ ਆਇਆ ਵੀ ਸਾਨੂੰ ਰਿਟਰਨ ਦੇ ਵਿੱਚ ਫਾਈਲ ਸਾਡੇ ਕੋਲ ਆਏਗੀ, ਸਾਈਨ ਕਰ ਦਾਂਗੇ, ਜਦ ਕਿ ਤਿੰਨ ਵਾਰੀ ਫਾਈਲ ਉਹਨਾਂ ਟੇਬਲ ਤੋਂ ਮੁੜ ਕੇ ਆ ਚੁੱਕੀ ਹੋਈ ਹੈ। ਜਿਹੜੇ ਇਦਾਂ ਦੇ ਬੰਦੇ ਆ, ਇਹਨਾਂ ਨੂੰ ਰਿਹਾਈ ਦੇਣੀ ਚਾਹੀਦੀ ਹੈ ਵੀ ਇੰਨਾ ਚਿਰ ਹੋ ਗਿਆ ਜੇਲ੍ਹਾਂ ਦੇ ਵਿੱਚ ਬੰਦ ਹੈ, ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਆ, ਇਹਨਾਂ ਨੂੰ ਰਿਹਾਈ ਮਿਲਣੀ ਚਾਹੀਦੀ ਹੈ।
ਸਰ ਜੀ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਆ ਗਏ ਨੇ, ਇਸ ਵਾਰ ਤੁਸੀਂ ਕਿੰਨੀ ਸਰਕਾਰ ਦੇਖਣਾ ਚਾਹੋਗੇ ਪੰਜਾਬ ਦੇ ਵਿੱਚ?
ਹਾਂਜੀ, ਕਾਂਗਰਸ ਦੀ ਸਰਕਾਰ ਚਾਹੀਦੀ ਹੈ ਜੀ।
ਤੇ ਆਮ ਆਦਮੀ ਪਾਰਟੀ ਵੀ ਬੜੇ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਅਕਾਲੀ ਦਲ ਵੀ ਬਹੁਤ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੋਈ ਵਾਅਦੇ ਨਹੀਂ ਹੈ ਜੀ, ਬਸ ਕਾਂਗਰਸ ਦੀ ਰਾਜ ਹੈਗਾ, ਕੰਮ ਕਰਾ ਰਹੇ ਆ ਸਾਡੇ ਪਾਰਕ ਦਾ ਜੀ ਕਾਂਗਰਸ ਦੇ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ ਜੀ।
ਕੀ ਲੱਗਦਾ ਸਿੱਧੂ ਸਾਹਿਬ ਫਰੰਟ ਤੇ ਹੁਣ ਨਿਕਲ ਕੇ ਆ ਰਹੇ ਆ ਚੰਨੀ ਸਾਹਿਬ ਦੇ ਨਾਲ, ਕਿ ਹੁਣ ਦੁਬਾਰਾ ਤੋਂ ਰਿਪੀਟ ਮਾਰੇਗੀ ਕਾਂਗਰਸ?
ਮਾਰੇਗੀ, ਮਾਰੇਗੀ।
ਮਹੱਲਾ ਜਵਾਹਰ ਨਗਰ ਕੈਂਪ।
ਮੈਂ ਤੁਹਾਨੂੰ ਦੱਸਦਾ, ਜਿੰਨਾ ਦਾ ਨਸ਼ਾ ਇਸ ਇਸ ਏਰੀਏ 'ਚ ਵਿਕਦਾ ਪਿਆ ਪਿਆ ਨਾ, ਕਿਸੇ ਮੁਹੱਲੇ 'ਚ ਨਹੀਂ ਵਿਕਦਾ ਇਸ ਟਾਈਮ ਚਿੱਟਾ। ਸਰਕਾਰ ਨੇ ਕੁਛ ਕੀਤਾ ਹੀ ਨਹੀਂ ਸਾਢੇ ਚਾਰ ਸਾਲ ਦੇ ਵਿੱਚ। ਜੇ ਹੁਣ ਤਿੰਨ ਜੇ ਹੁਣ ਤਿੰਨ ਮਹੀਨੇ ਚੰਨੀ ਨੇ ਐਲਾਨ ਹੀ ਦਿੱਤੇ ਨੇ, ਕੁਛ ਕੀਤਾ ਤੇ ਹੈ ਨਹੀਂ।
ਪਰ ਆਸ਼ੂ ਜੀ ਕਹਿ ਰਹੇ ਜਿਸ ਹਲਕੇ ਤੁਸੀਂ ਖੜੇ ਹੋ ਕਿ ਮੈਂ
ਆ ਮੈਂ ਮੈਂ ਹੁਣ ਤੁਹਾਨੂੰ ਦੱਸਣਾ, ਮੈਨੂੰ ਪਹਿਲਾਂ ਥੋੜਾ ਰੁਮਾਲ ਬੰਨ੍ਹ ਲੈਣ, ਫਿਰ ਮੈਂ ਦੱਸਦਾ।
ਹਾਂਜੀ।
ਹਾਂਜੀ ਸਰ, ਕਿਵੇਂ?
ਆਸ਼ੂ ਦਾ ਮਹੱਲਾ ਜਵਾਹਰ ਨਗਰ ਕੈਂਪ, ਚਿੱਟਾ ਬੇਸ਼ੁਮਾਰ ਵਿਕ ਰਿਹਾ ਹੈ, ਠੀਕ ਹੈ। ਉਸ ਤੋਂ ਇਲਾਵਾ ਸ਼ਰਾਬ ਤਾਂ ਸਵੇਰੇ ਪੰਜ ਵਜੇ, ਅੱਜ ਪੰਜ ਵਜੇ ਜਾ ਕੇ ਲੈ ਲਓ ਤੁਸੀਂ।
ਪਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਮੇਰੇ ਏਰੀਏ 'ਚ ਨਾ ਇੱਦਾਂ ਦੀ ਕੋਈ ਇਲੀਗਲ ਕੰਮ ਮੈਂ ਬਰਦਾਸ਼ਤ ਕਰਦਾ, ਨਾ ਹੋਣ ਦਿੰਦਾ ਵਾ।
ਮੈਂ ਤਾਂ ਭਾਈ ਆਪ ਦੇਖਿਆ ਹੋਇਆ।
ਤੇ ਵਿਕਾਸ ਕਾਰਜਾਂ ਨੂੰ ਉਹਨਾਂ ਦੇ ਕਿੱਦਾਂ ਦੇਖਦੇ ਹੋ? ਕਿਉਂਕਿ ਕਹਿੰਦੇ ਮੈਂ ਬੜੇ ਵਿਕਾਸ ਕਾਰਜ ਕਰਾਏ।
ਨਹੀਂ, ਕੰਮ ਤਾਂ ਵਧੀਆ ਦਿੱਤੇ ਉਹਨਾਂ ਨੇ, ਸੜਕਾਂ ਸੁੜਕਾਂ ਸਭ ਕੁਝ ਉੱਥੇ ਹੈ, ਪਰ ਜਿਹੜਾ ਇਹਨਾਂ ਦੇ ਮੁਹੱਲੇ ਦਾਰੂ ਦਾ ਮਾ- ਜਿਸ ਟਾਈਮ ਮਰਜ਼ੀ ਲੈ ਲਓ ਤੁਸੀਂ ਜਾ ਕੇ।
ਤੇ ਕੀ ਲੱਗਦਾ ਕਿਹਦੀ ਸ਼ਹਿ ਤੇ ਸਾਰਾ ਕੁਝ ਵਿਕ ਰਿਹਾ?
ਇਹ ਸਰ ਸਭ ਨੂੰ ਤਾਂ ਸਭ ਨੂੰ ਪਤਾ ਹੀ ਹੈਗਾ।
ਇਸ ਵਾਰ ਕਿਹਦੀ ਸਰਕਾਰ ਦੇਖਣਾ ਚਾਹੋਗੇ ਪੰਜਾਬ ਦੇ ਵਿੱਚ?
ਸਰਕਾਰ ਸਰਕਾਰ ਤਾਂ ਭਾਈ ਹੁਣ ਦੇਖੋ ਜਿੰਨੀ ਹਵਾ ਚੱਲਦੀ ਪਈ ਇਸ ਟਾਈਮ,
ਫਿਰ ਵੀ ਕਿਸੇ ਦੀ ਇੱਕ ਦੀ ਸਰਕਾਰ।
ਬਦਲਾਅ ਚਾਹੁੰਦੇ ਲੋਕੀ ਇਸ ਟਾਈਮ।
ਅੰਕਲ ਜੀ, ਕਿਵੇਂ ਦੇਖਦੇ ਹੋ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ ਨਜ਼ਦੀਕ ਹੈ ਤੇ ਕਾਰੋਬਾਰ ਤੇ ਕਿਵੇਂ ਅਸਰ ਲੱਗਦਾ ਤੁਹਾਨੂੰ ਇਸ ਵਾਰ?
ਕਾਰੋਬਾਰ ਤੇ ਅਸਰ ਤੇ ਹੈ ਹੀ ਹੈ, ਕੰਮ ਠੱਪ ਹੋਏ ਪਏ ਨੇ, ਕੰਮ ਹੈ ਹੀ ਨਹੀਂ।
ਤੇ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ, ਇਸ ਵਾਰ ਕਿਹਦੀ ਸਰਕਾਰ ਦੇਖਣਾ ਚਾਹੋਗੇ?
ਅਸੀਂ ਤਾਂ ਆਪ ਵਾਲੇ ਦੀ ਦੇਖਣਾ ਚਾਹਾਂਗੇ।
ਆਪ ਹੀ ਕਿਉਂ? ਕਿਉਂਕਿ ਆਸ਼ੂ ਜੀ ਕਹਿੰਦੇ ਆ ਪੰਜਾਬ ਸਰਕਾਰ ਨੇ ਬੜੇ ਕੰਮ ਕਰਾਤੇ।
ਪਤਾ ਨਹੀਂ, ਦੋਵਾਂ ਨੂੰ ਦੇਖ ਲਿਆ, ਹੁਣ ਉਹਨੂੰ ਹੀ ਚਾਂਸ ਦੇਣਾ ਚਾਹੀਦਾ।
ਪਿਛਲੇ ਪੰਜ ਸਾਲਾਂ 'ਚ ਕੰਮ ਨਹੀਂ ਹੋਇਆ ਜੀ ਕੁਛ?
ਕੰਮ ਹੋਏ ਨੇ, ਪਰ ਕੁਝ ਬਿਮਾਰੀ ਕਰਕੇ ਵੀ ਮ, ਸਾਰਾ ਕੰਮ ਠੱਪ ਰਿਹਾ। ਤੇ
ਇਸ ਵਾਰ ਕੀ ਚਾਹੁੰਦੇ ਹੋ ਤੁਸੀਂ?
ਇਸ ਵਾਰੀ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਆਵੇ, ਕੰਮ ਵਧੀਆ ਕਰੇ।
ਪਰ ਕਈ ਕਹੇ ਜਾਂਦੇ ਆ ਕਿ ਜਿਹੜਾ ਕੇਜਰੀਵਾਲ ਹੈ ਉਹ ਆਪਣੇ ਤਾਨਾਸ਼ਾਹੀ ਰਵੱਈਆ ਅਪਣਾਉਣਾ ਚਾਹੁੰਦਾ ਪੰਜਾਬ ਤੇ, ਪੰਜਾਬ ਮਾਡਲ, ਤੇ ਉਹ ਕਹਿੰਦੇ ਆ ਕਿ ਦਿੱਲੀ ਮਾਡਲ ਹੀ ਲਾਗੂ ਕਰਾਂਗੇ। ਪਰ ਨਵਜੋਤ ਸਿੱਧੂ ਕਹਿੰਦਾ ਕਿ ਉਹ ਮਾਡਲ ਇੱਥੇ ਲਾਗੂ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਇੱਕ ਛੋਟੀ ਜਿਹੀ ਸਟੇਟ ਆ, ਪੰਜਾਬ ਬਹੁਤ ਵੱਡਾ ਰਾਜ ਹੈ।
ਕੁਛ ਹੱਦ ਤੱਕ ਠੀਕ ਹੈ, ਲੇਕਿਨ ਕਾਫੀ ਗੱਲਾਂ ਹੈ ਕਿ ਜਿਹੜੇ ਕਰੀ ਕੀ ਕੀਤੀ ਜਾ ਸਕਦੀਆਂ ਨੇ। ਇਹ ਜੀ ਗੱਲ ਤਾਂ ਨਹੀਂ ਹੈ ਕਿ ਬਿਲਕੁਲ ਹੀ ਫੇਲ ਹੋ ਜਾਏਗਾ ਮਾਡਲ ਦਿੱਲੀ ਦਾ। ਕਾਫੀ ਚੀਜ਼ਾਂ।